Unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਹਲਕਾ ਫਤਿਹਗੜ੍ਹ ਸਾਹਿਬ ਦੇ ਅਧੀਨ ਆਉਂਦੇ ਪਿੰਡ ਬਲਾੜੀ ਕਲਾਂ ਵਿਖੇ ਕਰੀਬ 6 ਏਕੜ ਦੀ ਖੜੀ ਫਸਲ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਗੱਲਬਾਤ ਕਰਦੇ ਹਾਂ ਜ਼ਿਲ੍ਹਾ ਪ੍ਰੀਸ਼ਦ ਦੇ ਸਾਬਕਾ ਚੇਅਰਮੈਨ ਬਲਜੀਤ ਸਿੰਘ ਭੁੱਟਾ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਮਾਮਲਾ ਸੀਗਾ ਇਹ ਪੂਰਾ?
ਦੇਖੋ, ਇਹ ਅੱਜ ਬਲਾੜੀ ਕਲਾਂ ਦੇ ਵਿੱਚ ਜਿਹੜਾ ਇੱਕ ਬੰਬੇ ਮਾਜਰੇ ਦਾ ਖੇਵਟ ਪੈਂਦੀ ਹੈ, ਇਹਦੇ ਵਿੱਚ ਜਿਹੜੀ ਇੱਥੇ ਅੱਗ ਇੱਕ ਟਰਾਂਸਫਾਰਮਰ ਦੇ ਉੱਤੇ ਸਪਾਰਕ ਕਰਨ ਨਾਲ ਜਿਹੜੀ ਸ਼ੁਰੂ ਹੋਈ ਔਰ ਜਿਹਦੇ ਵਿੱਚ ਇੱਕ ਕਿਸਾਨ ਜਿਹੜਾ ਇਹ ਜਿਹਦਾ 6 ਏਕੜ, 5-6 ਏਕੜ ਦੇ ਲਗਭਗ ਸਾਰੀ ਫਸਲ ਸੜ ਕੇ ਸੁਆਹ ਹੋ ਗਈ। ਨਾਲ ਲੱਗਦੇ ਕਿਸਾਨਾਂ ਦੇ ਜਿਹੜੇ ਕਰਚੇ ਨੇ, ਜਗਜੀਤ ਸਿੰਘ ਉਹਨਾਂ ਦੇ ਸਾਰੇ ਕਰਚੇ, ਪਿੱਛੇ ਬਲਬੀਰ ਸਿੰਘ ਦੇ, ਇਹਨਾਂ ਦੇ ਜਿਹੜੇ ਕਰਚੇ ਨੇ ਉਹ ਵੀ ਸੜ ਗਏ। ਸੋ ਮੈਂ ਸਮਝਦਾ ਜਿਹੜੀ ਅਣਗਹਿਲੀ ਹੋਈ, ਟੋਟਲੀ ਜਿਹੜੀ ਅਣਗਹਿਲੀ ਹੈ ਪ੍ਰਸ਼ਾਸਨ ਦੀ ਔਰ ਖਾਸ ਤੌਰ ਤੇ ਬਿਜਲੀ ਵਿਭਾਗ ਦੀ ਅਣਗਹਿਲੀ ਦੇ ਕਾਰਨ ਇਹ ਘਟਨਾ ਵਾਪਰੀ, ਕਿਉਂਕਿ ਜਿਹੜੀਆਂ ਇਹ ਚਾਹੇ ਟਰਾਂਸਫਾਰਮਰ ਨੇ, ਚਾਹੇ ਢਿੱਲੀਆਂ ਤਾਰਾਂ ਨੇ, ਚਾਹੇ ਕੋਈ ਖੰਭੇ ਟੇਢੇ ਨੇ, ਇਹ ਸਾਰੇ ਬਿਜਲੀ ਵਿਭਾਗ ਦੇ ਜਿਹੜੇ ਅੱਜ ਤੋਂ 2 ਮਹੀਨੇ 4 ਮਹੀਨੇ ਪਹਿਲਾਂ ਕਰਨ ਵਾਲੇ ਕੰਮ ਸੀ, ਉਹ ਅੱਜ ਉਸੇ ਤਰੀਕੇ ਨਾਲ ਤਾਰਾਂ ਲਟਕ ਰਹੀਆਂ ਨੇ, ਉੱਕਣੇ ਤਾਰਾਂ ਟਰਾਂਸਫਾਰਮਰ ਸਪਾਰਕ ਹੋ ਰਹੀ ਹੈ। ਸੋ ਇਹ ਜਿਹੜਾ ਵਿਭਾਗ ਦੀ ਅਣਗਹਿਲੀ ਦੇ ਕਾਰਨ ਸਪਾਰਕਿੰਗ ਹੋ ਗਏ, ਅੱਗ ਸ਼ੁਰੂ ਹੋਈ। ਅੱਗ ਸ਼ੁਰੂ ਹੋਣ ਤੋਂ ਬਾਅਦ ਇੱਥੇ ਜਦੋਂ ਅੱਗ ਚੜ੍ਹ ਗਈ ਤਾਂ ਇਲਾਕੇ ਦੇ ਲੋਕਾਂ ਨੇ ਇਹ ਅੱਗ ਤੇ ਕਾਬੂ ਪਾ ਕੇ ਬੜੀ ਜੱਦੋ-ਜਹਿਦ ਨਾਲ ਕਾਬੂ ਪਾਇਆ। ਪਰ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੀ, ਫਾਇਰ ਬ੍ਰਿਗੇਡ ਨੇ ਆ ਕੇ ਇੱਥੇ ਇਹਨੂੰ ਅੱਗ ਨੂੰ ਬੁਝਾਉਣਾ ਸੀ। ਤੁਹਾਨੂੰ ਉਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਵੀ ਜਿਹੜੀ ਪੰਜਾਬ ਸਰਕਾਰ ਦੀ ਅਣਗਹਿਲੀ ਇੱਥੇ ਸਾਬਤ ਹੋਈ ਵੀ 1 ਘੰਟੇ ਬਾਅਦ ਇੱਥੇ ਫਾਇਰ ਬ੍ਰਿਗੇਡ ਗੱਡੀ ਪਹੁੰਚੀ, ਕਿਉਂਕਿ ਇਹ ਫਾਇਰ ਬ੍ਰਿਗੇਡ ਗੱਡੀਆਂ ਜਿੰਨੀਆਂ ਪੰਜਾਬ ਦੀਆਂ ਗੱਡੀਆਂ ਸਾਰੀਆਂ ਸਬ ਡਿਵੀਜ਼ਨਾਂ ਤੇ ਜਾਂ ਹੈੱਡ ਆਫਿਸ ਤੇ ਖੜਾਈ ਖੜੇ ਨੇ, ਔਰ ਜਿੱਥੇ ਖਾਸ ਤੌਰ ਤੇ ਸਰਹੰਦ ਫਤਿਹਗੜ੍ਹ ਜ਼ਿਲ੍ਹੇ ਦੀ ਫਾਇਰ ਬ੍ਰਿਗੇਡ ਗੱਡੀਆਂ ਨੇ, ਉਹ ਗੱਡੀਆਂ ਸ਼ਹਿਰ ਦੇ ਗੱਭੇ ਮਿਊਨਿਸਪੈਲਿਟੀ ਦੇ ਦਫ਼ਤਰ 'ਚ ਖੜੀਆਂ, ਜਿੱਥੋਂ ਗੱਡੀ ਕੱਢਣ ਨੂੰ ਸ਼ਹਿਰ ਦੇ ਵਿੱਚੋਂ ਅੱਧਾ ਘੰਟਾ ਲੱਗਦਾ, ਜਿੱਥੇ ਸਕੂਟਰ ਮੋਟਰਸਾਈਕਲ ਨਹੀਂ ਜਾ ਸਕਦਾ, ਉੱਥੇ ਗੱਡੀਆਂ ਖੜਾਈ ਖੜੇ ਨੇ। ਸੋ ਇਹ ਸਾਰੀਆਂ ਅਣਗਹਿਲੀਆਂ ਨੇ। ਇੱਕ ਪਾਸੇ ਮੁੱਖ ਮੰਤਰੀ ਜਿਹੜਾ ਜਿਹਦੇ ਨਾਲ ਉਹ ਡਿਪਟੀ ਮੁੱਖ ਮੰਤਰੀ ਜਾਂ ਮੁੱਖ ਮੰਤਰੀ ਜਿਨ੍ਹਾਂ ਦੇ ਨਾਲ ਫਾਇਰ ਬ੍ਰਿਗੇਡ ਗੱਡੀਆਂ ਚੱਲ ਰਹੀਆਂ ਨੇ, ਰਾਜਪਾਲਾਂ ਦੇ ਨਾਲ ਗੱਡੀਆਂ ਫਾਇਰ ਬ੍ਰਿਗੇਡ ਚੱਲ ਰਹੀਆਂ, ਜਿਨ੍ਹਾਂ ਨੂੰ ਕੋਈ ਲੋੜ ਨਹੀਂ ਹੈ, ਔਰ ਇੱਥੇ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਅੱਗ ਨਾਲ ਜਲ ਰਹੀਆਂ ਨੇ, ਇੱਥੇ ਸਾਨੂੰ ਫਾਇਰ ਬ੍ਰਿਗੇਡ ਨਹੀਂ ਮਿਲ ਰਹੀ। ਸੋ ਇਹ ਜਿਹੜਾ ਪਹਿਲਾਂ ਚਾਹੀਦਾ ਸੀ 15-15 20-20 ਮਿੰਟਾਂ ਦਾ ਕਲਸਟਰ ਬਣਾ ਕੇ ਕੋਈ ਉੱਥੇ ਜਿਹੜੀਆਂ ਗੱਡੀਆਂ ਦਾ ਪ੍ਰਬੰਧ ਕੀਤਾ ਜਾਂਦਾ। ਔਰ ਜੇ ਅੱਜ ਐਡੀ ਅਣਗਹਿਲੀ ਜਿਹੜੀ ਹੋਈ ਆ, ਜੇ ਐਡਾ ਨੁਕਸਾਨ ਕਿਸਾਨ ਦਾ ਹੋਇਆ, ਜਿਹਦੇ ਕੋਲ ਇਹ ਕਿਸਾਨ ਕੋਲ ਇੱਕ ਮਰਲਾ ਜ਼ਮੀਨ ਨਹੀਂ ਹੈ, ਜਿਹਦੇ ਕੋਲ ਇੱਕ ਮਰਲਾ ਜ਼ਮੀਨ ਨਹੀਂ, ਜਿਹਨੇ ਜ਼ਮੀਨ ਠੇਕੇ ਤੇ ਲੈ ਕੇ ਆਪਣਾ ਗੁਜ਼ਾਰਾ ਕਰਦਾ ਸੀ, ਔਰ ਇਹਦੇ ਅੱਜ ਸਾਰਾ ਕੁਝ ਉੱਜੜ ਗਿਆ, ਇਹਦੇ ਕੋਲ ਤਾਂ ਸਾਰਾ ਹਨੇਰਾ ਛਾ ਗਿਆ ਇਹਦੇ ਮੂਹਰੇ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਤੁਰੰਤ ਇਹਨੂੰ ਘੱਟੋ ਘੱਟ 50 ਤੋਂ 55,000 ਦਾ, 60,000 ਦਾ ਇੱਕ ਏਕੜ ਦਾ ਮੁਆਵਜ਼ਾ ਦਿੱਤਾ ਜਾਵੇ, ਔਰ ਜਿਹੜੇ ਕਿਸਾਨਾਂ ਦੇ ਕਰਚੇ ਸੜੇ ਨੇ ਉਹਨਾਂ ਨੂੰ 5,000 ਦਾ ਘੱਟੋ ਘੱਟ ਮੁਆਵਜ਼ਾ ਜਿਹੜਾ ਕਰਚੇ ਸੜਨ ਦਾ ਵੀ ਸਰਕਾਰ ਦੇਵੇ, ਤਾਂ ਕਿ ਇਹਨਾਂ ਨੂੰ ਕੋਈ ਮਾੜੀ ਮੋਟੀ ਰਾਹਤ ਮਿਲ ਸਕੇ।
ਗੱਲਬਾਤ ਕਰਦੇ ਹਾਂ ਕਿਸਾਨਾਂ ਨਾਲ ਵੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹੋਇਆ ਸੀ ਪੂਰਾ ਇਹ ਮਾਮਲਾ?
ਮਾਮਲਾ ਜੀ ਆਪਣੇ ਉੱਤੇ ਤਾਰ ਸੰਪਰਕ ਹੋਈ, ਅੱਗ ਇੱਧਰ ਆ ਗਈ ਜੀ। ਉਹਦੇ ਬਾਅਦ ਅਣਗਹਿਲੀ ਫਿਰ ਗੜਦੀ ਵੀ ਹੈ, 1 ਘੰਟੇ ਬਾਅਦ ਆਈ, ਪਰ ਸਾਰੇ ਪਿੰਡ ਦੇ ਨੇ ਬਹੁਤ ਧੰਨਵਾਦ ਜਿਨ੍ਹਾਂ ਜੱਦੋ ਜਹਿਦ ਕਰਕੇ ਅੱਗ ਨੂੰ ਕਾਬੂ ਕਰਤਾ, ਪਰ ਫਿਰ ਵੀ 6 ਏਕੜ ਜ਼ਮੀਨ ਸਾਡੀ ਸੜ ਕੇ ਸੁਆਹ ਹੋ ਗਈ। ਅੱਜ ਸਾਡੇ ਕੋਲ ਕੁਝ ਵੀ ਖਾਣ ਨੂੰ ਕੁਝ ਨਹੀਂ ਰਿਹਾ ਹੈਗਾ। ਮੈਂ ਤਾਂ ਸਰਕਾਰ ਤੋਂ ਆਹੀ ਮੰਗ ਹੈ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਠੇਕੇ ਤੇ ਲਈ ਵੀ ਸੀ ਜ਼ਮੀਨ?
ਹਾਂ, ਠੇਕੇ ਤੇ ਜ਼ਮੀਨ ਹੈ ਜੀ, 10 ਕਿੱਲੇ।
ਕਿੰਨਾ ਠੇਕਾ ਸੀਗਾ?
ਠੇਕਾ ਹੈਗਾ ਜੀ ਆਪਾਂ 60 ਦੇ 55 ਦੇ ਕਰੀਬ ਹੈਗਾ ਜੀ।
ਜਦੋਂ ਅੱਗ ਲੱਗੀ, ਫਾਇਰ ਗੇਟ ਨੂੰ ਮੌਕੇ ਤੇ ਫੋਨ ਕੀਤਾ ਸੀ ਤੁਸੀਂ?
ਕੀਤਾ ਜੀ, ਹਾਂ ਜੀ, ਉਹ ਡੇਢ ਘੰਟੇ ਬਾਅਦ ਆਈ ਹੈ ਜੀ।
ਅੱਛਾ ਜੀ, ਜਦ ਤੇ ਅੱਗ ਤੇ ਕਾਬੂ ਪਾਈ ਗਿਆ ਸੀ?
ਹਾਂ, ਕਾਬੂ ਨਹੀਂ, ਜਦ ਤੇ ਅੱਗ ਕਾਬੂ ਪਾ ਲਿਆ ਤਾਂ ਉਹ ਅੱਗ ਬਾਅਦ 'ਚ ਅੱਗ ਬੁਝ ਗਈ ਤੇ ਜਦ ਪਿੰਡ ਵਾਲਿਆਂ ਨੇ ਬਹੁਤ ਸਾਥ ਦਿੱਤਾ, ਉਹਨਾਂ ਬੜਾ ਧੰਨਵਾਦ।
ਅੱਛਾ ਜੀ।
ਪਰ ਫਿਰ ਵਿਗੜ ਜਾਂ ਸਾਰਾ ਅੱਗ ਸਾਰਾ ਸੜ ਕੇ ਸੁਆਹ ਹੋ ਗਿਆ, ਉਹਦੇ ਬਾਅਦ ਫਿਰ ਵਿਗੜ ਆਈ ਹੈ। ਉਹਨਾਂ ਦੀ ਸਭ ਤੋਂ ਬੜੀ ਅਣਗਹਿਲੀ ਹੈ। ਬਸ ਸਰਕਾਰ ਨੂੰ ਸਾਡੀ ਇਹੀ ਮੰਗ ਹੈ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਸਾਡੇ ਅੱਜ ਖਾਣ ਨੂੰ ਦਾਣੇ ਵੀ ਨਹੀਂ ਰਹੇ। ਸਾਡਾ ਜੋ ਵੀ ਰੋਜੀ ਹੈ, ਇਹਦੇ ਸਿਰ ਤੇ ਹੀ ਚੱਲਦੀ ਹੈ।
ਤੁਹਾਡਾ ਵੀ ਨੁਕਸਾਨ ਹੋਇਆ ਜੀ?
ਕੱਚੇ ਸੀ ਉਰੇ, ਉਹ ਸਾਰੇ ਮੈਂ ਬਿਜਲੀ ਵਾਲਿਆਂ ਨੂੰ ਕਈ ਵਾਰ ਕਿਹਾ ਵੀ ਸਪਾਰਕ ਕਰਦੇ ਨੇ ਟਰਾਂਸਫਾਰਮ, ਉਹਨਾਂ ਨੇ ਅਣਗਹਿਲੀ ਕਰਨੇ ਇਹ ਮੇਰੇ ਕਰਚੇ ਜਲ ਗਏ ਤੇ ਨਾਲ ਇੱਕ ਗਰੀਬ ਬੰਦੇ ਨੇ ਠੇਕੇ ਤੇ ਜ਼ਮੀਨ ਲਈ ਸੀ, ਉਹਦੀ ਸਾਰੀ ਦੀ ਸਾਰੀ ਉਹ ਕਣਕ ਸੁਆਹ ਹੋ ਗਈ ਜੀ। ਆ ਦੇਖੋ ਸੜ ਕੇ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਹਾਂ ਵੀ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ, ਵੀ ਉਹ ਵਿਚਾਰੇ ਨੂੰ ਜ਼ਿਆਦਾ ਮਿਲਣਾ ਚਾਹੀਦਾ ਜਿਹਦੀ ਠੇਕੇ ਤੇ ਜ਼ਮੀਨ ਲਈ ਵੀ, ਉਹਦੇ ਕੋਲ ਖਾਣ ਜੋਗੇ ਵੀ ਦਾਣੇ ਨਹੀਂ ਮਿਲੇ ਬਚੇ ਜੀ।
ਠੀਕ।
ਸਾਨੂੰ ਕਰਚਿਆਂ ਦੇ ਜਿੰਨਾ ਕੁ ਦੇ ਸਕਦੀ ਹੈ ਗੌਰਮੈਂਟ, ਦੇਣੀ ਚਾਹੀਦੀ ਹੈ। ਸਾਡੇ ਡੰਗਰਾਂ ਜੋਗੀ ਥੋੜ੍ਹੀ ਨਹੀਂ ਬਚੀ ਜੀ ਉਹ।